ਹੁਸ਼ਿਆਰਪੁਰ ਦੇ ਕਸਬਾ ਮਾਹਿਲਪੁਰ ਦੇ ਬਾਹਰਵਾਰ ਇੱਕ ਨੌਜਵਾਨ ਦੀ Laash ਮਿਲਣ ਦੇ ਨਾਲ ਸਨਸਨੀ ਫੈਲ ਗਈ ਮ੍ਰਿਤਕ ਨੌਜਵਾਨ ਦੀ ਪਛਾਣ ਮਨਦੀਪ ਸਿੰਘ ਵੱਜੋ ਹੋਈ ਹੈ ਜਿਸ ਦੀ ਉਮਰ 28 ਸਾਲ ਦੱਸੀ ਜਾ ਰਹੀ ਹੈ ਜੋ ਕਿ ਪਿੰਡ ਮੋਗੇਵਾਲ ਦਾ ਰਹਿਣ ਵਾਲਾ ਸੀ ਪਰਿਵਾਰ ਮੁਤਾਬਕ ਬੀਤੇ ਕਾਲ ਤੋਂ ਮਨਦੀਪ ਸਿੰਘ ਲਾਪਤਾ ਸੀ ਤੇ ਅੱਜ ਉਸ ਦੀ ਲਾਸ਼ ਮਿਲੀ ਹੈ ਮਨਦੀਪ ਸਿੰਘ ਕੁਝ ਦਿਨ ਪਹਿਲਾਂ ਹੀ ਨਸ਼ਾ ਛਡਾਊ ਕੇਂਦਰ ਤੋਂ ਬਾਹਰ ਆਇਆ ਸੀ ਅੱਜ ਉਸ ਦੀ ਲਾਸ਼ ਦੇ ਕੋਲੋਂ ਸਰਿੰਜ ਅਤੇ ਚਮਚਾ ਵੀ ਮਿਲਿਆ ਸੋ ਪੁਲਿਸ ਦੀ ਮੁੱਢਲੀ ਜਾਂਚ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇੰਜ ਜਾਪ ਰਿਹਾ ਹੈ ਕਿ ਨਸ਼ਾ ਲੈਣ ਦੇ ਸਮੇਂ ਮਨਦੀਪ ਸਿੰਘ ਨੂੰ ਹਾਰਟ ਅਟੈਕ ਆਇਆ ਫਿਲਹਾਲ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਸਾਰੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰਨ ਦੀ ਅਪੀਲ ਕੀਤੀ ਗਈ ਹੈ ਕਿਉਂਕਿ ਪਰਿਵਾਰ ਦਾ ਕਹਿਣਾ ਹੈ ਕਿ ਕੁਝ ਸਮਾਂ ਪਹਿਲਾਂ ਹੀ ਉਹਨਾਂ ਦੇ ਵੱਡੇ ਪੁੱਤਰ ਦਾ ਮਾਹਿਲਪੁਰ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਹੁਣ ਉਹਨਾਂ ਦੇ ਛੋਟੇ ਪੁੱਤਰ ਦੀ ਮੌਤ ਹੋ ਗਈ ਹੈ ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਰੇ ਤਾਂ ਰਾਤ ਜਿਹੜੇ ਫੋਨ ਬੰਦ ਹੋ ਗਿਆ ਨਾ ਜੀ ਫੋਨ ਬੰਦ ਹੋਇਆ ਤੇ ਨੂੰਫਟ ਕਰੀ ਤੇ ਕੀ ਅਸੀਂ ਹਰ 2 ਵਜੇ ਤੱਕ ਇੱਧਰ ਸਾਰੇ ਸੜਕਾਂ 'ਚ ਫਿਰਦੇ ਰਹੇ ਸਵੇਰੇ ਆ ਕੇ ਬੈਠ ਕੇ ਲੋਕੇਸ਼ਨ ਉਖੜਾ ਕੇ ਪਤਾ ਲੱਗਾ ਕਿ ਇੱਥੇ ਕਿਸੇ ਨੇ ਦੱਸਿਆ ਵੀ ਉੱਥੇ ਇੱਕ ਤੇ ਕੀ ਕਾਰਨ ਲੱਗਦਾ ਸ਼ੁਰੂਆਤ ਦੀ ਜਿਹੜੀ ਵੀ ਦੇਖੀ ਬੋਦੀ ਸਾਨੂੰ ਉਹ ਇਹੋ ਕੀ ਪਤਾ ਕੀ ਹੋਇਆ ਜੀ ਕਿੱਥੇ ਹੋ ਕੈਨ ਕੀਤਾ ਨਾ ਇਹਦਾ ਫੋਨ ਕੋਲ ਹੈ ਇਸ ਤੇ ਲਈ ਕੋਈ ਗੱਲ ਨਹੀਂ ਜੀ ਫੋਨ ਕੋਲ ਨਹੀਂ ਹੈ ਤੇ ਤਾਂ ਮਤਲਬ ਕੋਈ ਕਿਸ ਨੇ ਕੁਕਾਰਾ ਕੀਤਾ ਜਿਹਦਾ ਪਹਿਲਾਂ ਵੀ ਤੁਹਾਡੇ ਵਿੱਚ ਅਸੀਂ ਮੋਤੋਈ ਨਾ ਤੇ ਵੀ ਛੜ ਗਿਆ ਨਹੀਂ ਅਸੀਂ ਇਹ ਨਹੀਂ ਕਹਿ ਸਕਦੇ ਹੈਗੇ ਕੀ ਹੈਗਾ ਕੀ ਨਹੀਂ ਕੀ ਮੰਗ ਕਰਦੇ ਆ ਤੇ ਹੁਣ ਮੰਗ ਤੇ ਤੋਂ ਵੀ ਹੋਇਆ ਪਹਿਲੇ ਤਾਂ ਵੀ ਇਹ ਤਾਂ ਵੀ ਇਨਸਾਮ ਮਿਲਣਾ ਚਾਹੀਦਾ ਸਾਨੂੰ ਹੋਰ ਉਸ ਕਿਸੇ ਨਾਲ ਸਾਬਦਰੋਂ ਪਹਿਲਾਂ ਵੀ ਆਏ ਹੋਏ ਸੀਗੇ ਬੱਚੇ ਕਿੱਥੇ ਨੇ ਬੱਚੇ ਤਾਂ ਕੈਨੇਡਾ ਚ ਅਜੇ ਵਿਆਹ ਹੋਇਆ ਨੂੰ ਥੋੜਾ ਜਿਰੇ ਹੋਇਆ ਆ ਸਾਨੂੰ ਇਨਫੋਰਮੇਸ਼ਨ ਆਈ ਸੀਐਸਐਚਓ ਸਾਹਿਬ ਨੂੰ ਸਵੇਰੇ ਵੀ ਸਾਡਾ ਬੱਚਾ ਰਾਤ ਦਾ ਮਿਸਿੰਗ ਹੈਗਾ ਉਹਦੇ ਮਨਦੀਪ ਨਾਮ ਸੀ ਉਹਦਾ ਉਮਰ ਕਰੀਬ 27-22 ਸਾਲ ਮੈਰਿਡ ਆ। ਔਰ ਜੋ ਉਹਨਾਂ ਦੇ ਫਾਦਰ ਵੱਲੋਂ ਜਿੰਨੀ ਇਨਫੋਰਮੇਸ਼ਨ ਦਿੱਤੀ ਉਦੋਂ ਹੀ ਸਾਡੇ ਐਸਐਚਓ ਸਾਹਿਬ ਵੱਲੋਂ ਲੋਕੇਸ਼ਨ ਫੋਨ ਦੀ ਲੈ ਕੇ ਪਾਲ ਸਟਾਰਟ ਕੀਤੀ ਗਈ। ਔਰ ਪਾਲ ਕਰਦੇ ਕਰਦੇ ਇਨਫੋਰਮੇਸ਼ਨ ਆਈ ਵੀ ਇੱਕ ਡੈੱਡ ਬੋਡੀ ਪਈ ਆ। ਇਹ ਕਿਹੜਾ ਏਰੀਆ? ਇਹ ਸਰਕਲਗੀਤਨ ਇੰਸਟੀਚਿਊਟ ਦੇ ਨੇੜੇ। ਮਾਲਪੁਰ ਦੇ ਬਾਹਰਲਾ ਪਾਸਾ ਕਹਿ ਸਕਦੇ ਆਪਾਂ। ਬੇਵਾਦ ਏਰੀਆ ਆ। ਔਰ ਉੱਥੇ ਆ ਕੇ ਜਦੋਂ ਮੌਕੇ ਦੀ ਵਿਜ਼ਿਟ ਕੀਤੀ ਹੈਗੀ ਔਰ ਪਰਿਵਾਰ ਨੂੰ ਮਿਲੇ ਹੈਗੇ ਆ। ਬੇਸਿਕਲੀ ਮਨਦੀਪ ਹੁਣੀ ਇੱਥੇ ਨਸ਼ਾ ਛਡਾਊ ਕੇਂਦਰ ਆ ਉੱਥੇ ਇਹ ਨਸ਼ਾ ਛੱਡ ਕੇ ਕਰੀਬ 2 ਮਹੀਨੇ ਉੱਥੇ ਐਡਮਿਟ ਰਿਹਾ ਸੀਗਾ ਉਸ ਤੋਂ ਬਾਅਦ ਇਹਨੂੰ ਆਏ ਨੂੰ ਬਾਹਰ ਜੋ ਦੱਸਣ ਮੁਤਾਬਕ 15-20 ਦਿਨ ਹੋ ਗਏ ਆ ਠੀਕ ਸੀਗਾ ਪਰੰਤੂ ਅੱਜ ਇਹਦੀ ਡੈੱਡ ਬੋਡੀ ਕੋਲ ਜਿਹੜਾ ਸਾਨੂੰ ਸਮਾਨ ਮਿਲਿਆ ਉਹਦੀ ਪਾਕਟਸ ਚੋਂ ਮਿਲਿਆ ਇੱਕ ਸਰੇਂਜ ਮਿਲੀ ਆ ਜਿਹੜਾ ਇੰਜੈਕਸ਼ਨ ਲਾਉਂਦੇ ਆ ਪਲਸ ਇੱਕ ਚਮਚ ਮਿਲੇ ਆ ਪਾਣੀ ਦੀ ਬੋਟਲਸ ਆ ਔਰ ਇਹਨੇ ਜੋ ਸਾਨੂੰ ਲੱਗ ਰਿਹਾ ਵੀ ਆ ਟੀਕਾ ਲਾਉਂਦੇ ਟਾਈਮ ਹੀ ਇਹਦਾ ਹਾਰਟ ਫੇਲ ਹੋਇਆ ਬਾਕੀ ਪੋਸਟ ਮਾਰੋ ਤੋਂ ਬਾਅਦ ਪਿਕਚਰ ਕਲੀਅਰ ਹੋਏਗੀ ਕਿਉਂਕਿ ਯਾਰਾ ਸੱਟ ਫਿਜ਼ੀਕਲੀ ਕੋਈ ਨਹੀਂ ਦੀਦੀ ਹੈਗੀ ਔਰ ਐਸ ਪਰ ਲਾ ਸਖਤ ਕਾਰਵਾਈ ਕੀਤੀ ਜਾਏਗੀ ਜਿਹੜੇ ਜਿਹੜੇ ਬੰਦੇ ਇਹਦੇ ਚ ਇਨਵੋਲ ਹੋ ਮੇਰੀ ਔਰ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਬੱਚੇ ਨਸ਼ਾ ਛਡਾਊ ਕੇਂਦਰ ਤੋਂ ਹ ਹੁਣ ਸਾਰੇ ਬਹੁਤ ਮੋਟੀਵੇਟ ਕਰ ਰਹੇ ਆ ਅਸੀਂ ਔਰ ਨਸ਼ਾ ਛੱਡ ਕੇ ਜਦੋਂ ਬਾਹਰ ਆਉਂਦੇ ਆ ਉਹ ਉਹ ਨਸ਼ਾ ਛਡਾਊ ਕੇਂਦਰ ਨਾਲੋਂ ਵੀ ਜ਼ਿਆਦਾ ਉਹ क्रूशियल ਟਾਈਮ ਹੈਗਾ ਆ ਕਿਉਂਕਿ ਸਾਰੇ ਡਾਕਟਰਸ ਕਹਿੰਦੇ ਆ ਵੀ ਜਦੋਂ ਇੱਕ ਵਾਰੀ ਨਸ਼ਾ ਛੱਡ ਦਿੰਦਾ ਬੱਚਾ ਔਰ ਮਗਰਲੇ ਜਿਹੜੇ 2-3 ਮਹੀਨੇ ਆ ਉਹਦੇ ਲਈ ਮੋਟੀਵੇਸ਼ਨ ਸਪੀਚਸ ਹੈਗੀਆਂ ਆ ਔਰ ਇਹਨੇ ਹਫ਼ਤੇ 'ਚ ਇੱਕ ਵਾਰੀ ਦੋ ਵਾਰੀ ਹਸਪੀਟਲ ਜਾ ਕੇ ਉਹ ਸਪੀਚਸ ਲੈਣੀਆਂ ਹੁੰਦੀਆਂ ਆ ਅਦਰਵਾਈਜ਼ ਜਿਹੜਾ ਫਿਰ ਜਿਹੜਾ ਨਸ਼ਾ ਇਹ ਪਹਿਲਾਂ ਕਰਦਾ ਹੁੰਦਾ ਜੇ ਉਹ ਦੁਬਾਰਾ ਲੈਂਦਾ ਤਾਂ ਹਾਰਟ ਨੂੰ ਔਰ ਬਾਕੀ ਚੀਜ਼ਾਂ ਨੂੰ ਬਹੁਤ ਜ਼ਿਆਦਾ ਇਫੈਕਟ ਹੁੰਦਾ ਉਹਦੇ ਨਾਲ ਬੰਦੇ ਦਾ ਓਵਰ ਹੋ ਕੇ ਤੇ ਉਹਦੀ ਡੈਥ ਹੋ ਜਾਂਦੀ ਹੈ ਮੇਰੀ ਬੇਨਤੀ ਆ ਸਾਰੇ ਬੱਚਿਆਂ ਨੂੰ ਜਿਹੜਾ ਨਸ਼ਾ ਸ਼ਰੌਕੇ ਨੇ ਤੋਂ ਬਾਹਰ ਆ ਰਹੇ ਆ ਉਹ ਪਲੀਜ਼ ਬਾਕੀ ਟ੍ਰੀਟਮੈਂਟ ਵੀ ਕਰਾਉਣ ਜਿਵੇਂ ਸਪੀਚਸ ਹੁੰਨੀਆਂ ਹੈਗੀਆਂ ਆ ਸਾਈਕੋਲੋਜੀ ਦੇ ਟੀਚਰਸ ਹੁੰਦੇ ਹੈਗੇ ਆ ਉਹ ਸਾਰੀਆਂ ਕਰ ਥੈਂਕ ਯੂ ਸਿਲਾ ਮੈਟਰ ਵੈਸੀ ਦੇ 브ਦਰਸ ਦਾ ਕੋਈ ਤੇ ਨਾਲ ਤਾਂ ਨਹੀਂ ਜਿੰਕ ਨਹੀਂ ਜੀ ਨਹੀਂ ਉਹਦੇ ਨਾਲ ਫਿਲਹਾਲ ਸਾਨੂੰ ਕੋਈ ਨਹੀਂ ਲੱਗ ਰਿਹਾ ਵੀ ਉਸ ਮਰਡਰਰ ਨਾਲ ਰਿਲੇਟਡ ਹੈਗਾ ਪਰੰਤੂ ਅਸੀਂ ਹਰ ਐਂਗਲ ਤੋਂ ਤਫਤੀਸ਼ ਕਰਾਂਗੇ ਇਹਦੇ ਚ ਕੋਈ ਇਹ ਨਹੀਂ ਹੋਊਗਾ ਵੀ ਕਿਸੇ ਵੀ ਤਰੀਕੇ ਨਾਲ ਅਨਗੈਲੀ ਨਹੀਂ ਹੋਏਗੀ